ਹਾਂਜੀ ਦੋਸਤੋ, ਇੰਸਟਾਗ੍ਰਾਮ ਤੇ YouTube ਤੇ ਮਸ਼ਹੂਰ jaan mahal ਨੂੰ ਤੁਸੀਂ ਸਾਰੇ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਉਹ ਆਪਣੇ YouTube ਉੱਪਰ ਵਲੌਗ ਬਣਾਉਂਦਾ ਹੈ ਤੋਂ ਵੱਖ-ਵੱਖ ਕੰਟਰੀਆਂ ਵੀ ਘੁੰਮਦਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਪਿਛਲੇ ਦਿਨੀ ਜੋ ਕਿ jaan mahal ਜੋ ਕਿ ਹੈ ਪਾਕਿਸਤਾਨ ਵਿੱਚ ਜਾਂਦੇ ਹਨ ਅਤੇ ਉੱਥੋਂ ਜੋ ਕਿ ਵੀਡੀਓ ਵਲੌਗ ਬਣਾ ਕੇ ਲਿਆਉਂਦੇ ਹਨ। ਉਸੇ ਨੂੰ ਲੈ ਕੇ ਚੱਲਦੇ ਹਾਂ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ jaan mahal ਨੂੰ ਜੋ ਕਿ chandigarh ਪੁਲਿਸ ਵੱਲੋਂ ਜੋ ਗ੍ਰਿਫਤਾਰ ਕਰ ਲਿਆ ਗਿਆ ਹੈ। ਦੋਸਤੋ, ਗ੍ਰਿਫਤਾਰ ਦਾ ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ jaan mahal ਜੋ ਕਿ ਪਾਕਿਸਤਾਨ ਗਿਆ ਸੀ, ਉਸ ਵੱਲੋਂ ਜੋ ਕਿ ਹੈ punjab ਦੀ ਜਾਸੂਸੀ ਜੋ ਕਿ ਹੈ ਉਧਰ ਜਾ ਕੇ ਕੀਤੀ ਗਈ ਹੈ ਤੇ ਆਪਣਾ ਸਾਰਾ ਜੋ ਕਿ ਬਿਆਨ ਨੇ punjab ਦੇ ਉਹਨਾਂ ਨੂੰ ਦੱਸਦਾ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਵੀ ਹੋਰ ਵੀ ਕਈ youtuber ਜੋ ਕਿ ਪਾਕਿਸਤਾਨ ਜਾਂਦੇ ਹਨ, ਜਾ ਕੇ ਵੀਡੀਓਜ਼ ਵਲੌਗ ਬਣਾਉਂਦੇ ਹਨ ਦੋਸਤੋ, ਕਿ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਬਹੁਤ ਲੋਕ ਜੋ ਕਿ jaan mahal ਦੇ ਨਾਲ ਖੜੇ ਹਨ, ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇਹ ਸਿਰਫ ਲੋਕਾਂ ਨੂੰ ਜੋ ਕਿ ਹੈ ਦਿਖਾਉਂਦਾ ਹੈ ਕਿ ਪਾਕਿਸਤਾਨ ਕਿਉਂ ਦਾ ਹੈ, ਇਹ ਕਦੇ ਵੀ ਜਾਸੂਸੀ ਨਹੀਂ ਕਰ ਸਕਦਾ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ jaan mahal ਵੱਲੋਂ ਜੋ ਕਿ ਇੱਕ ਵੀਡੀਓ ਦੇ ਆਪਣੀ ਇੱਕ post ਦੇ ਵਿੱਚ ਦੱਸਿਆ ਗਿਆ ਹੈ, ਉਸ ਵੱਲੋਂ ਦੱਸਿਆ ਗਿਆ ਹੈ ਕਿ ਮੈਂ ਬੇਕਸੂਰ ਹਾਂ, ਤੁਸੀਂ ਪੂਰੀ ਛਾਣਬੀਨ ਕਰ ਲਵੋ, ਅਗਰ ਤੁਹਾਨੂੰ ਲੱਗਦਾ ਹੈ ਕਿ ਮੈਂ ਬੇ ਅਗਰ ਮੇਰਾ ਕੋਈ ਕਸੂਰ ਹੈ, ਤੁਸੀਂ ਮੈਨੂੰ ਸਜ਼ਾ ਦੇ ਸਕਦੇ ਹੋ। ਬਾਕੀ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਆਪਾਂ ਅਗਲੀ ਵੀਡੀਓ ਵੱਲ, ਧੰਨਵਾਦ।